ਵਿਸ਼ਾਲ ਟਿੱਬਾ, ਕਬੱਡੀ ਪਲੇਅਰ, ਆਉਣ ਵਾਲੇ ਸਮੇਂ ਦਾ ਸਟਾਰ। ਹੋਰ ਪ੍ਰੈਕਟਿਸ ਕਿੱਦਾਂ ਚੱਲਦੀ ਜਨਾਬ?
ਬਹੁਤ ਵਧੀਆ ਚੱਲਦੀ ਭਾਜੀ।
ਤੇ ਉੱਥੇ ਸ਼ਹਿਰ ਵਾਲੇ ਦੰਦੂਪੁਰ ਜਾਣਾ ਖੇਡਣ?
ਹਾਂਜੀ ਭਾਜੀ, ਖੇਡਾਂਗੇ।
ਕਿਹੜੇ ਟੀਮ ਵੱਲੋਂ? ਟੋਟਲ ਟੀਮਾਂ ਕਿੰਨੀਆਂ ਆ ਰਹੀਆਂ ਉੱਥੇ?
ਟੀਮਾਂ ਚਾਰ ਆ ਭਾਜੀ ਉੱਥੇ।
ਓਕੇ, ਕਿਹੜੀ ਕਿਹੜੀਆਂ?
ਦਾਲ ਆ, ਇੱਕ ਸ਼ਾਇਦ ਭਲਾਣੇ ਦੀ ਆ।
ਓਕੇ।
ਇੱਕ ਸ਼ਾਇਦ ਪਿੰਡ ਦੀ ਬਣੂਗੀ, ਇੱਕ ਟੀਮ ਹੋਰ ਆ।
ਤੇ ਬਾਈ, ਹੁਣ ਤੱਕ ਜਿੰਨਾ ਤੁਸੀਂ ਖੇਡੇ ਆ, ਕੋਈ ਯਾਦਗਾਰੀ ਮੈਚ ਤੁਹਾਡਾ ਵੀ ਜਿੱਤ ਤੁਹਾਡੀ ਪਰਫਾਰਮੈਂਸ ਤੁਹਾਨੂੰ ਲੱਗਾ ਵੀ ਅੱਜ ਸਿਰਾ ਹੋਇਆ?
ਪਿੰਡ ਮੋਟਰਸਾਈਕਲ ਮਿਲਿਆ ਸੀ ਜਦੋਂ, ਉਦੋਂ ਵੀ ਵਧੀਆ ਖੇਡੇ ਸੀ।
ਇਹ ਇੱਥੇ ਸੈਦਪੁਰ?
ਹਾਂਜੀ ਭਾਜੀ।
ਇਹ ਕਿਹੜੇ ਸੰਨ ਚ?
ਇਹ 2018 ਚ ਮਿਲਿਆ ਸੀ ਭਾਜੀ।
ਅੱਛਾ। ਨਿਰਾਸ਼ਾਜਨਕ ਮੈਚ ਜਿੱਥੇ ਨਿਰਾਸ਼ ਹੋਏ ਹੋਵੋ ਕਦੇ, ਜੇ ਮਤਲਬ ਵੀ ਜਾਂ ਉੱਥੇ ਕਮੇਟੀ ਵੱਲੋਂ ਨਿਰਾਸ਼ ਹੋਏ ਹੋ ਜਾਂ ਟੀਮਾਂ ਵੱਲੋਂ, ਜਾਂ ਮਤਲਬ ਕੋਈ ਇਦਾਂ ਦੀ ਘਟਨਾ ਘਟੀ ਹੋਵੇ ਨਿਰਾਸ਼ਾ?
ਹੈਗੇ ਆ ਭਾਜੀ, ਬਥੇਰੇ ਮੇਰੇ ਹੈਗੇ, ਕਈ ਥਾਂ ਖੇਡਣ ਜਾਂਦੇ, ਕਈ ਥਾਂ।
ਜਿੱਦਾਂ ਹੁਣ ਵਜਨੀ ਟੀਮਾਂ ਜਾਂਦੀਆਂ, ਖਰਚਾ ਖੁਰਚਾ ਮਿਲ ਜਾਂਦਾ ਉਹਨਾਂ ਨੂੰ ਪੂਰਾ?
ਖਰਚਾ ਨਹੀਂ, ਵਜਨੀ ਟੀਮਾਂ ਨੂੰ ਤਾਂ ਭਾਜੀ ਬਹੁਤ ਘੱਟ, ਓਪਨ ਨੂੰ ਖਰਚਾ ਨਹੀਂ ਮਿਲਦਾ। ਅਸੀਂ ਕੱਲ ਖੇਡ ਕੇ ਆਏ ਆ ਭਾਜੀ, ਕੋਈ ਖਰਚਾ ਨਹੀਂ ਦਿੱਤਾ ਉਹਨਾਂ ਨੇ।
ਕੁਛ ਵੀ ਨਹੀਂ ਦਿੱਤਾ?
ਕੁਛ ਨਹੀਂ, ਸਾਰਾ ਕੁਝ ਪੱਲੇ।
ਤੇ ਉਧਰ ਕੋਚ ਸਾਹਿਬ ਕਿਦਾਂ ਪ੍ਰੈਕਟਿਸ ਕਰਵਾ ਰਹੇ?
ਵਧੀਆ ਭਾਜੀ, ਵਧੀਆ। ਕੱਲ ਮੈਂ ਮੈਚ ਖੇਡ ਕੇ ਉੱਧਰ ਚਲ ਗਿਆ ਸੀ ਮਿਹਨਤ ਲਾਉਣ।
ਅੱਛਾ, ਇਹ ਪਰਸੋਂ ਹੈਗੇ ਕਿਤੇ ਮੈਚ?
ਨਾ ਹੋਏ ਤੇ ਆਪਾਂ ਜ਼ਰੂਰ ਤੁਹਾਨੂੰ ਕਾਲ ਕਰ ਦਾਂਗੇ।
ਮੈਨੂੰ ਕਾਲ ਕਰ ਦਿਓ, ਹੈਂ?
ਹਾਂ, ਜ਼ਰੂਰ।
ਤੇ ਆਪਾਂ ਉਸ ਹਿਸਾਬ ਨਾਲ ਟਾਈਮ ਦੀ ਸੈਟਿੰਗ ਕਰਕੇ ਤੇ ਫਿਰ ਮਿਲਦੇ ਆਂ। ਆਪਾਂ ਗੱਲਬਾਤ ਛੋਟੀ ਛੋਟੀ ਹਫ਼ਤੇ 'ਚ ਇੱਕ ਦੋ ਵਾਰੀ ਕਰਦੇ ਰਿਹਾ ਕਰਾਂਗੇ। ਕੋਈ ਨਵੇਂ ਮੈਚ ਤੁਸੀਂ ਖੇਡਣ ਜਾਣਾ ਆ ਜਾਂ ਕੁਛ ਅਚੀਵਮੈਂਟ ਕਰਕੇ ਤੁਸੀਂ ਦੱਸਿਆ ਕਰਨਾ ਆਗੇ।
ਠੀਕ ਹੈ ਭਾਜੀ।
ਤੇ ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਟਾਈਮ ਇਸੇ ਜਗ੍ਹਾ ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।
ਜੀ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸ਼ੁੱਕਰਵਾਰ ਦਾ ਦਿਨ ਹੈ ਜੀ, 26 ਤਰੀਕ ਹੈ। ਤੇ ਸੋ ਦੋਸਤੋ, ਅੱਜ ਆਪਾਂ ਫਿਰ ਜਾ ਰਹੇ ਹਾਂ ਗਰਾਊਂਡ ਵਿੱਚ। ਇਹ ਰੂਟੀਨ ਤੁਹਾਨੂੰ ਪਤਾ ਹੀ ਆਪਣੀ ਚੱਲ ਰਹੀ ਹੈ। ਤੇ ਦੋਸਤੋ, ਥਿੰਦ ਕਲੈਕਸ਼ਨ ਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਜਿਹੜਾ ਆਫਰ ਦੱਸਿਆ ਹੈ, ਉਹ ਚੱਲ ਰਿਹਾ ਜੀ। ਦਿਨ ਰਹਿ ਗਏ ਬਹੁਤ ਥੋੜ੍ਹੇ, ਜਿਹੜੇ ਵੀਰ ਇਸ ਆਫਰ ਦਾ ਫਾਇਦਾ ਲੈਣਾ ਚਾਹੁੰਦੇ ਆ ਤੇ ਜਾ ਕੇ ਲੈ ਸਕਦੇ ਹੋ। 1000 ਦੀ ਸ਼ਾਪਿੰਗ ਤੇ ਕੂਪਨ ਫ੍ਰੀ ਮਿਲਣਗੇ ਤੇ 2000 ਦੀ ਸ਼ਾਪਿੰਗ ਤੇ ਕੂਪਨ ਫ੍ਰੀ ਮਿਲਣਗੇ, ਪਲੱਸ ਸਰਪ੍ਰਾਈਜ਼ ਗਿਫਟ ਵੀ ਮਿਲੇਗਾ। ਤੇ ਜਿਸ ਦੇ ਇਨਾਮ 29 ਸਤੰਬਰ ਨੂੰ ਕੱਢੇ ਜਾਣਗੇ। ਪਹਿਲਾ ਇਨਾਮ ਜਿਸ ਦੇ ਵਿੱਚ ਹੋਵੇਗਾ ਜੀ ਗੀਜ਼ਰ, ਵਧੀਆ ਕੁਆਲਿਟੀ, ਹੈਵੀ ਕੁਆਲਿਟੀ ਦਾ। ਦੂਸਰਾ ਇਨਾਮ ਹੋਵੇਗਾ ਜੀ ਡਿਨਰ ਸੈੱਟ, ਉਹ ਵੀ ਵਧੀਆ ਹੈਵੀ ਕੁਆਲਿਟੀ ਦਾ ਹੋਵੇਗਾ। ਤੀਸਰਾ ਇਨਾਮ ਹੋਵੇਗਾ ਜੀ ਬਜਾਜ ਕੰਪਨੀ ਦੀ ਵਧੀਆ ਪ੍ਰੈਸ। ਤੇ ਚੌਥਾ ਇਨਾਮ ਜਿਹੜਾ ਹੋਵੇਗਾ ਜੀ ਏਅਰਪੋਡਸ ਬੋਟ ਕੰਪਨੀ ਦੇ ਓਰੀਜਨਲ ਵਾਲੇ। ਤੇ ਜਿਹੜਾ ਪੰਜਵਾਂ ਇਨਾਮ ਹੋਵੇਗਾ ਜੀ, ਉਹ ਹੋਵੇਗਾ ਨੈਕ ਬੈਂਡ। ਤੇ ਜੇ ਤੁਸੀਂ ਆਫਰ ਦਾ ਫਾਇਦਾ ਲੈਣਾ ਚਾਹੁੰਦੇ ਹੋ, ਹਜੇ ਵੀ ਸੋਚ ਰਹੇ ਹੋ, ਹੁਣ ਜ਼ਿਆਦਾ ਨਾ ਸੋਚੋ, ਦਿਨ ਰਹਿ ਗਿਆ ਥੋੜ੍ਹੇ ਤੇ 29 ਤਰੀਕ ਨੂੰ ਰਿਜ਼ਲਟ ਨਿਕਲਣੇ ਆ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਕੂਪਨਾਂ ਦਾ ਫਾਇਦਾ ਜਿਹੜਾ ਲੈ ਸਕਦੇ ਹੋ। ਮਿਲਦੇ ਹਾਂ ਦੋਸਤੋ ਆਪਾਂ ਗਰਾਊਂਡ ਦੇ ਵਿੱਚ।
ਮੈਚ ਹੋਣ ਜਾ ਰਿਹਾ ਸ਼ੁਰੂ। ਪਲੇਅਰ ਅੱਜ ਥੋੜ੍ਹੇ ਘੱਟ ਆ। ਬੱਚੇ ਜਿਹੜੇ ਆਉਂਦੇ ਸੀ, ਪੇਪਰਾਂ ਦਾ ਅਸਰ ਹੋ ਗਿਆ। ਗੋਰਾ ਕਪਤਾਨ। ਪੇਪਰਾਂ ਦਾ ਅਸਰ ਹੋ ਗਿਆ ਜੀ, ਬੱਚਿਆਂ ਦੇ ਪੇਪਰ ਵੀ ਜ਼ਰੂਰੀ ਆ। ਕਹਿੰਦੇ ਵੀ ਜਿੱਦਣ ਭਾਜੀ ਪੇਪਰ ਖਤਮ ਹੋ ਗਿਆ, ਫੇਰ ਦੁਬਾਰਾ ਆਉਣਾ ਸ਼ੁਰੂ ਕਰਾਂਗੇ।
ਦੋਸਤੋ, ਫੁੱਟਬਾਲ ਦਾ ਮੈਚ ਸਮਾਪਤ ਹੋਇਆ ਤੇ ਉਸ ਤੋਂ ਬਾਅਦ ਅੱਜ ਫੇਰ ਪੰਜਾ ਲਾਉਣ ਦਾ ਮੁਕਾਬਲਾ ਹੋਣ ਜਾ ਰਿਹਾ। ਪਹਿਲਾਂ ਭਲਵਾਨ ਦਾ ਨਾਮ ਪੁੱਛਾਂ। ਭਲਵਾਨ ਜੀ, ਨਾਮ ਕੀ ਆ?
ਦੀਪਾ ਭਾਈ।
ਪਿੰਡ ਇਹੀ ਆ?
ਹਾਂਜੀ, ਹਾਂਜੀ।
ਟਿੱਬਾ। ਤੇ ਇੱਧਰ?
ਹਰਮਲ ਜੀ।
ਹਾਂ, ਪਿੰਡ ਟਿੱਬਾ। ਤੇ ਉਹ ਰੈਫਰੀ, ਉਹ ਰੈਫਰੀ, ਰੈਫਰੀ।
ਨਹੀਂ ਯਾਰ, ਇਹ ਹਲਕਾ ਮੁੰਡਾ।
ਚਲੋ, ਚਲੋ ਓਏ।
ਹਲਕਾ ਵਾ, ਮੈਂ ਦੇਖ ਲਿਆ ਵਾ। ਦੇਖ ਲਿਆ ਦੂਰੋਂ ਹੀ। ਪਤਾ ਲੱਗ ਜਾਂਦਾ ਵਾ।
ਚਲੋ, ਚਲੋ, ਰੌਲਾ ਰੂਲਾ ਪਾਓ, ਪਤਾ ਲੱਗੇ। ਚੱਲ ਦੀਪਿਆ। ਹਾਂ, ਪਵਨ ਭਾਜੀ। ਹਾਂ। ਚਲੋ ਬਈ, 1, 2, 3, ਸਟਾਰਟ। ਚਲੋ, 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 ਸ਼ਾਬਾਸ਼। ਹਾਂ, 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 ਹਾਂ। ਸ਼ਾਬਾਸ਼। ਹੁਣ ਫਸੇ ਕੁੰਡੀਆਂ ਦੇ ਸਿੰਗ। ਸ਼ਾਬਾਸ਼ ਝੋਟਿਆ। ਏ, ਓ ਤੇਰਾ ਨਖਰਾ।
ਟੇਢਾ ਨਹੀਂ। ਨਹੀਂ, ਨਹੀਂ, ਤੇਰਾ ਟੇਢਾ ਹੋ ਗਿਆ ਉਸਤਾਦ।
ਏ, ਏ, ਏ।
ਨਹੀਂ, ਨਹੀਂ, ਹੁਣ ਮਾਮਾ ਕਰਨ ਡਿਆ।
ਛੱਡੋ ਓਏ।
ਪਤਾ ਲੱਗੂ ਵੀ
ਹੋਲਡ ਕਰ, ਹੋਲਡ ਕਰ।
ਨਵੇਂ ਯੰਗ ਮੁੰਡੇ ਆ ਗਏ, ਕਹਿੰਦੇ 1, 2, 3, ਸਟਾਰਟ। ਓਏ, ਸਟਾਰਟ ਤੇ ਕਰ ਲੈਂਦੇ। ਚਲ।
ਆਉਂਦਾ ਨਹੀਂ, ਇੱਧਰ ਨਾਲ ਨਹੀਂ ਪੁੱਤ ਹੁੰਦਾ।
ਓਏ, ਸੱਜੇ ਨਾਲ ਹੁੰਦਾ। ਅੱਛਾ, ਸਟਾਰਟ ਤੇ ਸ਼ੁਰੂ ਕਰਨਾ। 1, 2, 3, ਸਟਾਰਟ। ਉਹ ਤੂੰ ਸਟਾਰਟ ਨਹੀਂ ਕਹਿਣ ਦਿੰਦਾ। ਚਲ ਹੋਰ ਆ ਜਾਓ। ਨੋਨੀ ਤੇ ਗੋਰਾ। ਆਇਆ, ਆਇਆ।
ਉਹ ਉੱਠ ਗਿਆ ਕਿਤੇ, ਮੇਰਾ ਵਾਲਾ ਨੰਬਰ ਲਾ ਦੋ ਹੋਵੇ।
ਚਲੋ ਬਈ, ਸਟਾਰਟ ਕਰਾਓ ਓਏ।
1, 2, 3।
ਹਾਂ, ਫਾਈਨਲ ਮੈਚ। ਸ਼ਾਬਾਸ਼, ਸ਼ਾਬਾਸ਼।
ਬਾਹਲਾ ਹਲਾ, ਕੋਣੀ ਨਾ ਹਲਾ।
ਸ਼ਾਬਾਸ਼। ਏ!
ਲਾਲ ਹੋ ਗਿਆ।
ਸਾਰਾ ਭਾਰ ਪਾ ਗਿਆ ਸਾਰਾ, ਬਾਡੀ ਦਾ ਵੇਟ ਖਿੱਚ ਗਿਆ ਸਾਰਾ ਤੂੰ।
ਚਲੋ ਓਏ।
ਹਾਂ, ਹੌਲੀ ਹੌਲੀ ਬਾਡੀ ਵੇਟ ਖਿੱਚ ਗਿਆ। ਇਹਦਾ ਬਾਹਾਂ ਦਾ ਨਾ, ਬਾਹਾਂ ਦਾ ਰਵੇ, ਮੁੜ ਕੇ ਹੌਲੀ ਹੌਲੀ ਆਇਆ ਸਰੀਰ ਤੇ ਲਾਇਆ।
ਨਹੀਂ, ਨਹੀਂ, ਲੈ, ਲੈ।
ਹਾਂ, ਉਹ ਚੱਕਰ ਹੋਇਆ ਇਹਦਾ।
ਚੱਲੀਏ। ਚਲੋ ਬਈ, ਪਹੁੰਚ ਚੱਲੀਏ।
ਚਲੋ।
ਭਾਈ ਨੂੰ ਤਜਰਬਾ ਚ ਲਾਉਣ ਦਾ।
ਨਹੀਂ, ਨਹੀਂ, ਤਜਰਬਾ।
ਹਾਂ, ਤਜਰਬਾ। ਐ ਕੀਤਾ ਮੈਂ ਪੂਰਾ ਦੇਖਿਆ।
ਇਹ ਮੈਨੂੰ ਲੱਗਦਾ ਇਹ ਘਰੇ ਜਾ ਕੇ ਪ੍ਰੈਕਟਿਸ ਹੀ ਇਹ ਕਰਦਾ ਹੋਣਾ। ਇਹ ਕੰਧ ਨੂੰ ਧੱਕੀ ਜਾਂਦਾ ਹੋਣਾ। ਚੱਲ ਹਾਂ।
ਬਸ ਕਰੀਏ ਹੁਣ।
ਬਸ ਮੈਚ ਡਰਾ ਕੇ ਦਈਏ। ਨਹੀਂ, ਚਲੋ।
Final,
second round.
ਹਾਂ ਵੀ ਅਫੀਸ਼ੀਅਲ ਸਾਰੇ ਆ, ਜਿਹੜਾ ਗਲਤੀ ਕਰੇ ਉਹ ਟੋਕਦਾ, ਟੋਕਣਾ।
ਇੱਕ, ਦੋ, ਤਿੰਨ।
ਸਟਾਰਟ। ਹਾਂ, ਚੱਲ।
ਕੁੜੀਆਂ ਲਾ। ਲੈ। ਕੁੜੀ ਪਿੱਛੇ ਰਹਿ।
ਲੈ ਹੁਣ ਕੁੜੀ ਦਾ ਦੱਸ।
ਯਾਰ ਰੌਲਾ ਜਿਹਾ ਪਵੇ ਫੇਰ ਨਜ਼ਾਰਾ ਆਉਂਦਾ। ਤਕਨੀਕੀ ਫਾਲਟ ਦਾ ਕਰਕੇ ਮੈਚ ਜਿਹੜਾ ਬਰਾਬਰ ਰਹਿ ਗਿਆ ਤੇ ਕੋਈ ਵੀ ਵਿਨਰ ਨਹੀਂ ਹੋਇਆ ਤੇ ਜ਼ੋਰ ਦੋਵਾਂ ਬੰਦਿਆਂ ਨੇ ਚੰਗਾ ਮਾਰਿਆ। ਇਹ ਹੁੰਦੀ ਸਪੋਰਟਸਮੈਨਸ਼ਿਪ ਆ।
ਬਿਲਕੁਲ ਭਾਈ।
ਤੇ ਖੇਡ ਕੇ ਬਾਅਦ 'ਚ ਹੱਥ ਮਿਲਾਉਣਾ। ਇਹ ਇੰਡੀਆ ਪਾਕਿਸਤਾਨ ਨੂੰ ਵੀ ਸਿੱਖਣਾ ਚਾਹੀਦਾ।
ਇੰਡੀਆ ਪਾਕਿਸਤਾਨ ਨੂੰ ਵੀ ਸਿੱਖਣਾ ਚਾਹੀਦਾ ਵਾ।
ਹੱਥ ਮਿਲਾ। ਤੂੰ ਮੁੰਡੇ ਨੂੰ ਚੈਲੰਜ ਕਰਦਾ ਸੀ। ਚਲੋ ਵਜਾ ਹੁਣ ਬੀਣ ਯਾਰ ਆਪ। ਆਏ ਆਏ, ਜਿੱਦਾਂ ਬੈਟ ਸੰਧੂ ਟੱਪਦਾ ਹੁੰਦਾ। ਓਏ ਸੁੱਖ। ਵਿਸ਼ਾਲ ਟਿੱਬਾ, ਕਬੱਡੀ ਪਲੇਅਰ, ਆਉਣ ਵਾਲੇ ਸਮੇਂ ਦਾ ਸਟਾਰ। ਹੋਰ ਪ੍ਰੈਕਟਿਸ ਕਿੱਦਾਂ ਚੱਲਦੀ ਜਨਾਬ?
ਬਹੁਤ ਵਧੀਆ ਚੱਲਦੀ ਭਾਜੀ।
ਤੇ ਅਖਾੜੇ 'ਚ ਕਿੱਦਾਂ?
ਵਧੀਆ ਭਾਈ, ਸ਼ਾਮ ਨੂੰ ਵੀ ਮਿਹਨਤ ਆਪਣੀ ਵਧੀਆ ਉੱਥੇ ਵੀ ਲੱਗਦੀ ਆ।
ਹਾਂ। ਮੈਚ ਮੂਚ ਹੋ ਗਏ ਸ਼ੁਰੂ ਕਿ ਨਹੀਂ ਹਲੇ?
ਮੈਚ ਹੋ ਗਏ ਭਾਜੀ।
ਤੇ ਜ਼ਿਆਦਾ ਕਿਹੜੇ ਏਰੀਏ 'ਚ ਚੱਲ ਰਿਹਾ ਕੱਪ?
ਲਗਭਗ ਹੋ ਜਾਣੇ ਹੋਰ ਹਫ਼ਤੇ। ਜ਼ਿਆਦੇ ਭਾਜੀ ਆਪਣੇ ਹਲੇ ਕਪੂਰਥਲੇ ਘੱਟ ਆ, ਮਾਝੇ ਜ਼ਿਆਦਾ ਚੱਲਦੇ।
ਮਾਝੇ ਜ਼ਿਆਦਾ ਨਾ ਇਹਨਾਂ ਦਿਨਾਂ 'ਚ?
ਮਾਝੇ ਜ਼ਿਆਦਾ ਚੱਲਦੇ।
ਉਹ ਮੇਬੀ ਸ਼ੋਅ ਮੈਚ ਹੀ ਜ਼ਿਆਦਾ।
ਹਾਂ, ਸ਼ੋਅ ਮੈਚ ਚੱਲਦੇ, ਹੁਣ ਪਲੇਅਰ ਆ ਗਏ ਜਿੱਦਾਂ ਬਾਹਰੋਂ ਬੂਹਰੋਂ, ਹੁਣ ਟੂਰਨਾਮੈਂਟ ਹੋ ਜਾਣੇ ਸ਼ੁਰੂ।
Okay, okay, okay. ਆਪਣੇ ਦੁਆਬੇ ਦਾ ਕਦੋਂ ਚੱਲਣਾ ਕੰਮ?
ਦੁਆਬੇ ਆਪਣੇ ਆ ਜਾਣਾ ਜਿੱਦਾਂ 3 ਤਰੀਕ ਨੂੰ ਆ ਗਿਆ ਇੱਥੇ ਭਗਤਪੁਰ ਦੰਦੂਪੁਰ ਸ਼ਹਿਰ ਵਾਲਾ।
ਆ ਜਿਹੜਾ ਮਤਲਬ ਅਕਤੂਬਰ?
3 ਅਕਤੂਬਰ, ਹਾਂਜੀ।
3 ਅਕਤੂਬਰ ਦਾ।
ਹੌਲੀ ਹੌਲੀ ਆਪਣੇ ਇੱਥੇ ਪਿੰਡ ਵਾਲੇ ਦੰਦੂਪੁਰ ਵੀ ਆ ਜਾਣੇ ਆ।
ਓਕੇ।
ਸੁਰਖਪੁਰ ਆ ਜਾਣੇ ਆ ਆਪਣੇ।
ਤੇ ਉੱਥੇ ਸ਼ਹਿਰ ਵਾਲੇ ਦੰਦੂਪੁਰ ਜਾਣਾ ਖੇਡਣ?
ਹਾਂਜੀ ਭਾਜੀ, ਖੇਡਾਂਗੇ।
ਕਿਹੜੇ ਟੀਮ ਵੱਲੋਂ?
ਮਹਿਮਦਾਲ 'ਚ ਖੇਡਾਂਗੇ ਭਾਈ ਸ਼ਾਇਦ।
ਮਹਿਮਦਵਾਲ, ਉਹ 'ਚ ਹੋਰ ਕਿਹੜੇ ਕਿਹੜੇ ਖਿਡਾਰੀ ਹੋਣਗੇ?
ਹੋਰ ਭਾਈ ਜਿੱਦਾਂ ਗਿੰਨੀ ਮਹਿਮਦਾਲ, ਬੁਲਟ ਖੀਰਾਂ ਵਾਲੀ।
ਕਿਹੜਾ?
ਬੁਲਟ ਖੀਰਾਂ ਵਾਲੀ।
ਅੱਛਾ, ਬੁਲਟ।
ਜਿਹੜਾ ਕੈਨੇਡਾ ਵਰਲਡ ਕੱਪ ਦਾ ਬੈਸਟ ਨਿਕਲਿਆ।
ਹਾਂ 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 ਹਾਂ, ਨਾਮੀ ਪਲੇਅਰ ਹੈ ਇਸ ਟਾਈਮ।
ਹਾਂਜੀ, ਮੁੰਨਾ ਤਲਵੰਡੀ ਚੌਧਰੀਆਂ।
ਓਕੇ।
ਹੋਰ ਪਲੇਅਰ ਹੋਊਗੇ ਦੋ ਚਾਰ ਵਧੀਆ ਸਾਰੇ ਆਪਣੇ ਏਰੀਏ ਦੇ।
ਓਕੇ।
ਹਾਂਜੀ।
ਤੇ ਹੋਰ ਟੀਮਾਂ, ਟੋਟਲ ਟੀਮਾਂ ਕਿੰਨੀਆਂ ਆ ਰਹੀਆਂ ਉੱਥੇ?
ਟੀਮਾਂ ਚਾਰ ਆ ਭਾਜੀ ਉੱਥੇ।
ਓਕੇ, ਕਿਹੜੀ ਕਿਹੜੀਆਂ?
ਟੀਮਾਂ ਭਾਜੀ ਇੱਕ ਤਾਂ ਮਹਿਮਦਾਲ ਆ, ਇੱਕ ਸ਼ਾਇਦ ਭਲਾਣੇ ਦੀ ਆ।
ਓਕੇ।
ਇੱਕ ਸ਼ਾਇਦ ਪਿੰਡ ਦੀ ਬਣੂਗੀ, ਇੱਕ ਟੀਮ ਹੋਰ ਆ, ਉਹਦਾ ਪਤਾ ਨਹੀਂ ਜਿੱਦਾਂ।
Okay, okay.
ਚਾਰ ਟੀਮਾਂ ਹੀ ਆ।
ਤੇ ਪ੍ਰਾਈਜ਼ ਕੀ ਆ ਉੱਥੇ ਫਸਟ?
ਪ੍ਰਾਈਜ਼ ਵੀ ਭਾਜੀ ਮੈਨੂੰ ਲੱਗਦਾ ਸ਼ਾਇਦ ਜਾਂ 81 61 ਹੋਣਾ ਜਾਂ ਲੱਖ 75 ਹੋਣਾ, ਬੈਸਟਾਂ ਨੂੰ ਸ਼ਾਇਦ 21-21 ਹਜ਼ਾਰ ਆ।
ਬੈਸਟਾਂ ਨੂੰ ਕੈਸ਼ ਪ੍ਰਾਈਜ਼ ਆ ਨਾ?
ਹਾਂ, ਕੈਸ਼ ਪ੍ਰਾਈਜ਼ ਆ ਭਾਜੀ।
ਹਾਂ, ਠੀਕ ਆ। ਉਹ ਮਿਲ ਜਾਂਦਾ ਕਹੀਂ, ਕੋਈ ਇਕੱਲਾ ਅਨਾਉਂਸਮੈਂਟ ਤਾਂ ਨਹੀਂ ਰਹਿ ਜਾਂਦੀ?
ਨਹੀਂ, ਮਿਲਦਾ ਭਾਈ ਪ੍ਰਾਈਜ਼। ਹੁਣ ਤਾਂ ਕਬੱਡੀ ਚਲੋ ਪੈਸਾ ਹੀ ਬਹੁਤ ਆ।
ਕਈ ਵਾਰੀ ਬਹੁਤ ਕੁਝ ਸੁਣਨ ਬਾਰੇ ਵੀ ਆ ਜਾਂਦਾ ਨਾ।
ਨਹੀਂ ਨਹੀਂ, ਲਗਭਗ ਹੁਣ ਤਾਂ ਭਾਈ ਵਧੀਆ ਸਾਰਾ ਪ੍ਰਾਈਜ਼ ਮਿਲਦਾ ਸਾਰਾ।
ਤੇ ਬਾਈ ਹੁਣ ਤੱਕ ਜਿੰਨਾ ਤੁਸੀਂ ਖੇਡੇ ਆ, ਕੋਈ ਯਾਦਗਾਰੀ ਮੈਚ ਤੁਹਾਡਾ ਵੀ ਜਿੱਤ ਤੁਹਾਡੀ ਪਰਫਾਰਮੈਂਸ ਤੁਹਾਨੂੰ ਲੱਗਾ ਵੀ ਅੱਜ ਸਿਰਾ ਹੋਇਆ ਹੈ ਕੋਈ?
ਪਰਫਾਰਮੈਂਸ ਭਾਜੀ ਹੈਗੇ ਆ, ਜਿੱਦਾਂ ਪਿੰਡ ਖੇਡੇ ਸੀ, ਪਿੰਡ ਮੋਟਰਸਾਈਕਲ ਮਿਲਿਆ ਸੀ ਜਦੋਂ, ਉਦੋਂ ਵੀ ਵਧੀਆ ਖੇਡੇ ਸੀ।
ਇਹ ਇੱਥੇ ਸੈਦਪੁਰ?
ਹਾਂਜੀ ਭਾਜੀ।
ਤੇ ਕਿਹੜੇ ਸੰਨ ਚ?
ਇਹ 2018 ਚ ਮਿਲਿਆ ਸੀ ਭਾਜੀ।
ਅੱਛਾ, 2018 ਚ।
ਹਾਂਜੀ।
ਉਦੋਂ ਵਜਨੀ ਖੇਡੇ ਸੀ ਕਿ ਜਾਂ?
ਉਦੋਂ 75 ਕਿਲੋ ਖੇਡੇ ਸੀ ਭਾਜੀ।
ਅੱਛਾ, 75 ਕਿਲੋ ਚ।
ਹਾਂਜੀ।
ਤੇ ਬੈਸਟ ਦਾ
ਉਸ ਤੋਂ ਬਾਅਦ ਵੀ ਜਿੱਦਾਂ ਆਪਾਂ ਖੇਡੇ ਸੀ ਮੈਚ ਪਿੰਡ ਤੋਂ, ਉਹ ਵੀ ਉਦੋਂ ਵੀ ਵਧੀਆ ਖੇਡੇ ਸੀ। ਹੋਰ ਵੀ ਜਿੱਦਾਂ ਬਾਕੀ ਪਿੰਡਾਂ 'ਚ ਖੇਡੀ ਤਾਂ ਵਧੀਆ ਹੁੰਦੀ ਪਰਫਾਰਮੈਂਸ।
ਅੱਛਾ ਅੱਛਾ।
ਮਕੀਰੀਆਂ ਵਾਲ ਖੇਡੇ ਸੀ, ਉੱਥੇ ਵੀ ਵਧੀਆ ਸੀ ਮੈਚ ਖੇਡੇ।
ਠੀਕ ਆ।
ਆਪਣੇ ਇੱਥੇ ਸੁਲਤਾਨਪੁਰ ਹੋਏ ਸੀ ਐਤਕੀ ਜੱਬੋ ਸੁਧਾਰ।
ਹਾਂ।
ਉੱਥੇ ਵਧੀਆ ਖੇਡੇ ਸੀ।
ਨਿਰਾਸ਼ਾਜਨਕ ਮੈਚ ਜਿੱਥੇ ਨਿਰਾਸ਼ ਹੋਏ ਹੋਵੋ ਕਦੇ, ਜੇ ਮਤਲਬ ਵੀ ਜਾਂ ਉੱਥੇ ਕਮੇਟੀ ਵੱਲੋਂ ਨਿਰਾਸ਼ ਹੋਏ ਹੋਵੋ ਜਾਂ ਟੀਮਾਂ ਵੱਲੋਂ, ਜਾਂ ਮਤਲਬ ਕੋਈ ਏਦਾਂ ਦੀ ਘਟਨਾ ਘਟੀ ਹੋਵੇ ਨਿਰਾਸ਼ਾ?
ਹੈਗੇ ਆ ਭਾਜੀ, ਬਥੇਰੇ ਮੈਚ ਹੈਗੇ, ਕਈ ਥਾਂ ਖੇਡਣ ਜਾਂਦੇ, ਕਈ ਥਾਂ ਮੌਕਾ ਨਹੀਂ ਮਿਲਦਾ ਖੇਡਣ ਦਾ ਉੱਥੇ ਜਿੱਦਾਂ।
ਕਮੇਟੀ ਮੌਕਾ ਨਹੀਂ ਦਿੰਦੀ ਕਿ ਜਾਂ?
ਨਹੀਂ, ਜਿੱਦਾਂ ਜਿਹੜੀ ਟੀਮ 'ਚ ਆਪਾਂ ਖੇਡੀ ਦਾ ਕਈ ਵਾਰੀ ਨਹੀਂ ਮੌਕਾ
ਅੱਛਾ, ਖਿਡਾਰੀ ਜ਼ਿਆਦਾ ਜਾਂ ਸੀਨੀਅਰ
ਜ਼ਿਆਦਾ ਹੋਣ ਕਰਕੇ ਵੀ ਨਹੀਂ ਮੌਕਾ ਕਈ ਵਾਰੀ ਮਿਲਦਾ, ਉੱਥੇ ਦਿਲ ਜਿਹਾ ਟੁੱਟਦਾ।
ਕਦੇ ਕਮੇਟੀ ਨੇ ਖਰਾਬ ਕਰਕੇ ਮੋੜਿਆ ਕਿਸੇ ਟੂਰਨਾਮੈਂਟ ਤੇ?
ਕਮੇਟੀ ਨੇ ਵੀ ਹਾਂ ਭਾਈ, ਜਿੱਥੇ ਪਿੰਡ ਦੀ ਟੀਮ ਹੁੰਦੀ, ਜਿੱਦਾਂ ਵੇਟ ਵੂਟ ਖੇਡਦੇ ਸੀ ਅਸੀਂ 70 ਕਿਲੋ, 75 ਕਿਲੋ।
ਉਹ 'ਚ ਜ਼ਿਆਦਾ ਧੱਕਾ ਚੱਲਦਾ ਨਾ।
ਜ਼ਿਆਦਾ ਧੱਕਾ ਕਰਦੇ, ਜਿੱਦਾਂ ਪਿੰਡ ਦੀ ਟੀਮ ਹੁੰਦੀ, ਉਹ ਪਿੰਡ ਨੂੰ ਸਪੋਰਟ ਜ਼ਿਆਦਾ ਕਰਦੇ ਵੀ ਸਾਡਾ ਪਿੰਡ ਜਿੱਤ ਜੇ। ਤੇ ਉੱਥੇ ਜਿੱਦਾਂ ਥੋੜਾ ਕਰ ਜਾਂਦੇ, ਫੇਰ ਪੁਆਇੰਟਾਂ ਤੋਂ ਵੀ ਕਰ ਜਾਂਦੇ ਆ।
ਤੇ ਜਿੱਦਾਂ ਹੁਣ ਕਲੱਬ ਵਾਲੀਆਂ ਜਾਂ ਪਿੰਡ ਓਪਨ ਦੀਆਂ ਟੀਮਾਂ ਬਣਦੀਆਂ, ਉਹ ਤਾਂ ਫੇਰ ਵੀ ਥੋੜਾ ਜਿਹਾ ਜ਼ੋਰ ਚਲਾ ਲੈਂਦੇ।
ਉਹ 'ਚ ਨਹੀਂ ਭਾਈ ਧੱਕਾ ਹੁੰਦਾ, ਕਿਉਂਕਿ ਪਿੰਡ ਦੀ ਟੀਮ ਘੱਟ ਹੁੰਦੀ ਓਪਨ ਦੀ, ਖੁੱਲੀਆਂ ਟੀਮਾਂ ਹੁੰਦੀਆਂ, ਉਹ ਟਾਈਆਂ ਪਾ ਦਿੰਦੇ ਆ, ਜਿਹਦਾ ਮੈਚ ਜਿਹਦਾ ਆ ਗਿਆ, ਕੋਈ ਚੱਕਰ ਨਹੀਂ।
ਜਿਹੜੇ ਭਾਜੀ ਹੁਣ ਵਜਨੀ ਮੈਚ ਤਾਂ ਵੈਸੇ ਬਹੁਤ ਘਟ ਗਏ ਹੁਣ ਮੇਰੇ ਹਿਸਾਬ ਨਾਲ।
ਹਾਂਜੀ।
ਤੇ ਜਿੱਦਾਂ ਹੁਣ ਵਜਨੀ ਟੀਮਾਂ ਜਾਂਦੀਆਂ, ਖਰਚਾ ਖੁਰਚਾ ਮਿਲ ਜਾਂਦਾ ਉਹਨਾਂ ਨੂੰ ਪੂਰਾ?
ਖਰਚਾ ਨਹੀਂ, ਵਜਨੀ ਟੀਮਾਂ ਨੂੰ ਤਾਂ ਭਾਈ ਬਹੁਤ ਘੱਟ, ਓਪਨ ਨੂੰ ਖਰਚਾ ਨਹੀਂ ਮਿਲਦਾ। ਅਸੀਂ ਕੱਲ੍ਹ ਖੇਡ ਕੇ ਆਏ ਆ ਭਾਜੀ, ਕੋਈ ਖਰਚਾ ਨਹੀਂ ਦਿੱਤਾ ਉਹਨਾਂ ਨੇ।
ਕੁਛ ਵੀ ਨਹੀਂ ਦਿੱਤਾ?
ਕੁਛ ਨਹੀਂ, ਸਾਰਾ ਕੁਛ ਪੱਲਿਓਂ, ਤੇਲ।
ਤੇ ਉਹਨਾਂ ਸੱਦਿਆ ਸੀਗਾ ਕਿ ਜਾਂ ਮਤਲਬ ਉਦਾਂ ਓਪਨ ਐਂਟਰੀ ਸੀ?
ਓਪਨ ਖੁੱਲੀਆਂ ਟੀਮਾਂ ਸੀਗੀਆਂ ਜਿੱਦਾਂ।
ਅੱਛਾ।
40, 45 ਟੀਮਾਂ ਸੀ, ਪਰ ਫੇਰ ਵੀ ਉਹਨਾਂ ਨੂੰ 1000, 2000 ਰੁਪਇਆ ਤੇਲ ਖਰਚਾ ਦੇਣਾ ਚਾਹੀਦਾ ਹਰੇਕ ਟੀਮ ਨੂੰ।
ਨਹੀਂ, ਗਲਤ ਗੱਲ ਆ ਵੈਸੇ। ਚਲੋ ਖੁਰਾਕ ਜਿਹੜਾ ਖਿਡਾਰੀ ਉਹ ਤਾਂ ਆਪਦੀ ਘਰੋਂ ਕਿਸੇ ਨਾ ਕਿਸੇ ਤਰੀਕੇ ਪੂਰੀ ਕਰ ਲੂਗੀ, ਪਰ ਜਿਹੜਾ ਆਉਣ ਜਾਣ ਦਾ ਖਰਚਾ ਉਹ ਤੇ ਚਾਹੀਦਾ।
ਖਰਚਾ ਭਾਈ, ਟੇਪਾਂ ਲਾਉਣੀਆਂ, ਤੁਹਾਨੂੰ ਪਤਾ।
ਬੰਦਾ ਉਹਨਾਂ ਨੂੰ ਪੁੱਛੇ ਵੀ ਜੇ ਟੀਮਾਂ ਆਈਆਂ, ਤੁਹਾਡੇ ਮੇਲੇ ਦੀ ਸ਼ੋਭਾ ਬਣਨੀ ਆ ਨਾ, ਵੀ ਇੰਨੀਆਂ ਟੀਮਾਂ ਆਈਆਂ ਆ, ਤੁਹਾਡਾ ਹੀ ਮੇਲਾ ਵਧੀਆ ਬਣਨਾ ਆ, ਤੇ ਤੁਸੀਂ ਖਿਡਾਰੀਆਂ ਨੂੰ ਦਿਓ ਕੁਝ ਨਾ।
ਪਹਿਲਾਂ ਅਨਾਉਂਸ ਕਰ ਦਿੰਦੇ ਵੀ ਕਿਸੇ ਟੀਮ ਨੂੰ ਕਿਰਾਇਆ ਨਹੀਂ ਦਿੱਤਾ ਜਾਊਗਾ।
ਕੁਛ ਨਹੀਂ ਭਾਜੀ, ਇਹਦਾ ਇਹ ਮਤਲਬ
ਕਰਦੇ ਨਹੀਂ, ਜਿੱਦਾਂ ਟੂਰਨਾਮੈਂਟ ਤੋਂ ਪਹਿਲਾਂ ਕਰਦੇ ਕਿ ਜਾਂ ਜਦੋਂ ਉੱਥੇ ਟੂਰਨਾਮੈਂਟ ਸ਼ੁਰੂ ਹੋਣ ਤੋਂ ਪਹਿਲਾਂ ਕਰਦੇ ਆ?
ਟੂਰਨਾਮੈਂਟ ਸ਼ੁਰੂ ਹੋਣ ਤੋਂ ਪਹਿਲਾਂ ਵੀ ਕਹਿੰਦੇ, ਪੋਸਟਰ ਤੇ ਵੀ ਲਿਖ ਦਿੰਦੇ ਆ। ਅੱਛਾ। ਤੇ ਚਲੋ ਉਹਨਾਂ ਨੂੰ ਇਹ ਜਿੱਥੇ ਇੰਨੇ ਪੈਸੇ ਲਾਉਣੇ, ਉੱਥੇ 50,000 ਰੁਪਇਆ ਹੋਰ ਖਰਚਾ ਹੋ ਜੂ ਭਾਜੀ, 2-2 ਹਜ਼ਾਰ ਰੁਪਇਆ ਹਰੇਕ ਟੀਮ ਨੂੰ ਸਾਰੇ ਪਲੇਅਰ ਹੁਣ ਘਰੋਂ ਤਕੜੇ ਤਾਂ ਨਹੀਂ ਹੁੰਦੇ।
ਬਿਲਕੁਲ, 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 ਬਿਲਕੁਲ। ਨਹੀਂ, ਨਹੀਂ, ਸਾਰੇ ਮੇਰੀ ਗੱਲ ਸੁਣ, ਜੇ 10 ਟੀਮਾਂ ਜਾਂਦੀਆਂ, ਉਹ ਚੋਂ ਮੇਰਾ 10-12 ਖਿਡਾਰੀ ਤਕੜੇ ਹੋ ਸਕਦੇ 10 ਟੀਮਾਂ ਚੋਂ। ਹਰ ਇੱਕ ਟੀਮ 'ਚ ਦੋ ਤਿੰਨ ਏਦਾਂ ਖਿਡਾਰੀ ਤਕੜੇ ਹੁੰਦੇ, ਬਾਕੀ ਤੇ ਵਿਚਾਰੇ ਚਲੋ, ਹਨਾ। ਤੇ ਹੋਰ ਫੇਰ ਉਧਰ ਕੋਚ ਸਾਹਿਬ ਕਿੱਦਾਂ ਪ੍ਰੈਕਟਿਸ ਕਰਵਾ ਰਹੇ?
ਵਧੀਆ ਭਾਈ, ਵਧੀਆ। ਕੱਲ੍ਹ ਮੈਂ ਮੈਚ ਖੇਡ ਕੇ ਉਧਰ ਚਲ ਗਿਆ ਸੀ ਮਿਹਨਤ ਲਾਉਣ।
ਅੱਛਾ।
ਉੱਥੋਂ ਹੀ।
ਕੀਤੀ ਸੀ ਭਾਈ ਹੁਣਾਂ ਨਾਲ ਗੱਲ, ਮਿਲਣਾ ਕਿਸੇ ਦਿਨ।
ਕੋਈ ਨਹੀਂ ਭਾਈ, ਜ਼ਰੂਰ।
ਕਰਿਓ ਗੱਲ। ਆਪਾਂ ਅੱਜ ਆ ਗਏ ਸ਼ੁੱਕਰਵਾਰ, ਕੋਸ਼ਿਸ਼ ਕਰਾਂਗੇ ਪਰਸੋਂ ਫੇਰ ਐਤਵਾਰ।
ਹਾਂ, ਜਿੱਦਣ ਭਾਈ ਸਾਰੇ ਪਲੇਅਰ ਜਿੱਦਾਂ ਹੋਊਗੇ ਵਿੱਚ, ਹੁਣ ਮੈਚ ਮੂਚ ਚੱਲਦੇ ਨੇ, ਚੱਲ ਜਾਂਦੇ ਪਲੇਅਰ ਮੈਚ।
ਇਹ ਪਰਸੋਂ ਹੈਗੇ ਕਿਤੇ ਮੈਚ?
ਨਾ ਹੋਏ ਤੇ ਆਪਾਂ ਜ਼ਰੂਰ ਤੁਹਾਨੂੰ ਕਾਲ ਕਰ ਦਾਂਗੇ।
ਮੈਨੂੰ ਕਾਲ ਕਰ ਦਿਓ, ਹੈਂ।
ਹਾਂ, ਜ਼ਰੂਰ।
ਤੇ ਆਪਾਂ ਉਸ ਹਿਸਾਬ ਨਾਲ ਟਾਈਮ ਦੀ ਸੈਟਿੰਗ ਕਰਕੇ ਤੇ ਫੇਰ ਮਿਲਦੇ ਆਂ। ਤੇ ਠੀਕ ਆ ਭਾਜੀ, ਧੰਨਵਾਦ। ਆਪਾਂ ਗੱਲਬਾਤ ਛੋਟੀ ਛੋਟੀ ਹਫ਼ਤੇ 'ਚ ਇੱਕ ਦੋ ਵਾਰੀ ਕਰਦੇ ਰਿਹਾ ਕਰਾਂਗੇ। ਕੋਈ ਨਵੇਂ ਮੈਚ ਤੁਸੀਂ ਖੇਡਣ ਜਾਣਾ ਆ ਜਾਂ ਕੁਛ ਅਚੀਵਮੈਂਟ ਕਰਕੇ ਤੁਸੀਂ ਦੱਸਿਆ ਕਰਨਾ ਆ ਕੇ।
ਠੀਕ ਹੈ ਭਾਈ, ਠੀਕ।
ਤੇ ਆਪਾਂ ਤੁਹਾਨੂੰ ਦਰਸ਼ਕਾਂ ਤੱਕ ਪਹੁੰਚਾਉਂਦੇ ਰਿਹਾ ਕਰਾਂਗੇ।
ਠੀਕ ਹੈ ਭਾਈ।
ਤੇ ਨਾਲ ਇਹਦੇ ਨਾਲ ਸਾਡਾ ਵੀ ਚੈਨਲ ਗਰੋ ਹੋਈ ਜਾਊਗਾ।
ਹਾਂਜੀ, ਹਾਂਜੀ।
ਤੇ ਧੰਨਵਾਦ, ਤੁਸੀਂ ਟਾਈਮ ਦਿੱਤਾ।
ਕੋਈ ਨਹੀਂ ਭਾਈ।
ਮਿਲਦੇ ਆਂ ਆਪਾਂ।
ਠੀਕ ਹੈ ਭਾਈ।
ਜੀ ਦੋਸਤੋ, ਇਹ ਸੀ ਵਿਸ਼ਾਲ ਟਿੱਬਾ ਕਬੱਡੀ ਪਲੇਅਰ ਤੇ ਬਹੁਤ ਵਧੀਆ ਮਿਹਨਤ ਲਾਉਂਦਾ ਜੀ। ਦੋ ਟਾਈਮ ਸਵੇਰੇ ਆ ਕੇ ਰੋਜ਼ ਇੱਥੇ ਘੱਟੋ ਘੱਟ 2-3 ਘੰਟੇ ਮਿਹਨਤ ਕਰਕੇ ਜਾਂਦਾ ਟਿੱਬੇ ਵਾਲੀ ਗਰਾਊਂਡ ਦੇ ਵਿੱਚ, ਤੇ ਸ਼ਾਮ ਨੂੰ ਤਲਵੰਡੀ ਚੌਧਰੀਆਂ ਜਾ ਕੇ ਮੁੰਡਾ ਮਿਹਨਤ ਕਰਦਾ। ਤੇ ਹਾਕ ਵਰਲਡ ਸਕੂਲ ਦੇ ਨਾਲ ਬਿਲਕੁਲ ਇਹਨਾਂ ਨੇ ਅਖਾੜਾ ਬਣਾਇਆ ਹੋਇਆ, ਉੱਥੇ ਇਹਨਾਂ ਦੇ ਕੋਚ ਸਾਹਿਬ ਆ ਕੇ ਰੋਜ਼ ਪ੍ਰੈਕਟਿਸ ਕਰਾਉਂਦੇ ਆ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ ਤੇ ਆਪਣੀ ਰਾਏ ਕਮੈਂਟ ਜ਼ਰੂਰ ਦੱਸਿਓ। ਤੇ ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਟਾਈਮ ਇਸੇ ਜਗ੍ਹਾ ਨਵੇਂ ਯਾਰ ਮਿੱਤਰ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਬਾਏ।